ਬੱਸ ਦੇ ਵਿੱਚੋਂ ਨਾ ਸਵਾਰੀਆਂ ਲਾਤੀਆਂ, ਲੇਡੀਜ਼ ਸਵਾਰੀਆਂ। ਕਹਿੰਦੇ ਸਾਰੀਆਂ ਲੇਡੀਜ਼ ਸਵਾਰੀਆਂ ਉਤਰ ਜੋ।
ਜਾਣ ਵੀ ਲੱਗ ਵਿੱਚ ਸਵਾਰੀਆਂ ਬਿਠਾ ਲਈਆਂ। ਇੰਨੀਆਂ ਬੱਸਾਂ ਪਹਿਲੀ ਵਾਰ ਦੇਖੀਆਂ ਨੇ। ਤੁਹਾਨੂੰ ਨਾ ਬੱਸ ਸਟੈਂਡ ਵੀ ਦਿਖਾਵਾਂਗੇ, ਲੁਧਿਆਣੇ ਵਾਲਾ ਬੱਸ ਸਟੈਂਡ ਹੈ ਸਰ।
ਆ ਦੇਖੋ ਇੱਧਰ ਵੀ ਨਹੀਂ।
ਉਧਰ ਦੇਖੋ।
ਪਿੱਛੇ ਲੱਗਣ ਵਾਲੀ ਹੁੰਦੀ ਆ।
Welcome back to my channel friends. ਅੱਜ ਨਾ ਤੁਹਾਨੂੰ ਲੁਧਿਆਣੇ ਵਾਲਾ ਬੱਸ ਸਟੈਂਡ ਦਿਖਾਉਂਗਾ ਤੇ ਸਹਿਜ ਵੀ ਹੈ ਨਾ ਪਹਿਲੀ ਵਾਰੀ ਬੱਸ ਦੇ ਵਿੱਚ ਸਫ਼ਰ ਕਰਨ ਲੱਗੀ ਆ। ਹੈ ਸਹਿਜ, ਫਸਟ ਟਾਈਮ ਬੈਠਾ?
ਫਰੈਂਡਸ, ਮੈਂ ਫੋਰ ਹੈ ਨਾ, ਹੁਣ ਮੈਂ ਫਸਟ ਟਾਈਮ ਬੈਠੂਗੀ।
ਸਹਿਜ ਕਹਿੰਦੀ ਮੈਂ ਫਸਟ ਟਾਈਮ ਬੱਸ ਦੇ ਵਿੱਚ ਬੈਠੂੰਗੀ। ਚਲੋ ਆਓ ਪਹਿਲਾਂ ਲੁਧਿਆਣੇ ਵਾਲਾ ਬੱਸ ਸਟੈਂਡ ਤੇ ਤੁਹਾਨੂੰ ਸਾਰਾ ਦਿਖਾਊਂਗਾ ਕਿ ਲੁਧਿਆਣੇ ਤੋਂ ਚੰਡੀਗੜ੍ਹ ਨੂੰ ਕਿੰਨਾ ਟਾਈਮ ਲੱਗਦਾ ਵਾ ਬੱਸ ਦੇ ਵਿੱਚ। ਚੱਲੀਏ ਸਹਿਜ ਫਿਰ?
ਚਲੋ, let's go.
Let's go. ਕਾਹਦੇ ਵਿੱਚ ਬੈਠਾ ਮੈਂ? ਆਟੋ ਵਿੱਚ ਬੈਠੇ ਆ। ਆਟੋ ਵਿੱਚ ਤਾਂ ਸੈਕਿੰਡ ਟਾਈਮ ਬੈਠਾ ਮੈਂ, ਦੂਸਰੀ ਤੀਸਰੀ ਵਾਰ ਬੈਠਾ, ਸੈਕਿੰਡ ਟਾਈਮ।
ਮੈਂ ਬਸ ਮੈਂ ਪਹਿਲੀ ਵਾਰ ਬੈਠੂਗੀ।
ਬੱਸ 'ਚ ਪਹਿਲੀ ਵਾਰੀ ਬੈਠੀ ਆ।
ਬੈ- ਬੈਠੀ ਬੈਠੀ ਨਹੀਂ ਆ, ਬੈਠੂਗੀ।
ਬੈਠੂਗੀ। ਬੱਸ ਸਟੈਂਡ 'ਚ ਆਈ ਆ ਇਹਨੇ ਪਹਿਲੀ ਵਾਰ। ਇੰਨੀਆਂ ਬੱਸਾਂ ਪਹਿਲੀ ਵਾਰ ਦੇਖੀਆਂ ਨੇ। ਤੁਹਾਨੂੰ ਨਾ ਬੱਸ ਸਟੈਂਡ ਵੀ ਦਿਖਾਵਾਂਗੇ, ਲੁਧਿਆਣੇ ਵਾਲਾ ਬੱਸ ਸਟੈਂਡ ਹੈ ਸਰ।
ਆ ਦੇਖੋ ਇੱਧਰ ਵੀ ਨਹੀਂ ਆ।
ਉਧਰ ਦੇਖੋ, ਲੁਧਿਆਣੇ ਵਾਲਾ ਬੱਸ ਸਟੈਂਡ ਪਹਿਲੀ ਵਾਰੀ ਦੇਖਿਆ ਨਾ।
ਹਾਂਜੀ, ਅਸੀਂ ਸਲੋ ਵਾਲੀ ਤੇ ਜਾਊਗੇ।
ਸਲੋ ਕੇ ਕਹਿੰਦੀ ਪ੍ਰਾਈਵੇਟ ਬੱਸ 'ਚ ਚੱਲਦੇ ਆ, ਦੇਖਦੇ ਆ। ਪਰ ਹੈ ਨਾ ਜਿਹਦੇ ਵਿੱਚ ਨਾ ਸ਼ਾਇਦ ਟੀਵੀ ਲੱਗਿਆ ਹੋਊਗਾ, ਉਹਦੇ ਵਿੱਚ ਬੈਠਾਂਗੇ। ਠੀਕ ਆ। ਆ ਦੇਖ ਲਾ, ਇੱਥੇ ਖਾਣ ਪੀਣ ਦਾ ਵੀ ਸਮਾਨ ਹੁੰਦਾ ਵਾ।
ਇੱਕ ਪਾਪਾ, ਇੱਕ ਡਬਲ ਡਬਲ ਦੀ ਦੇਖ ਵੀ ਉਹ ਆਂਦੀ ਆ ਬੱਸ ਦੋ ਤੇ ਕੈਨੇਡਾ ਬੈਠੇ ਸੀ।
ਚੱਲ ਆਪਾਂ ਇੱਧਰ ਨੂੰ ਚੱਲਦੇ ਆ।
ਪਾਪਾ, ਇੱਕ
ਆ ਫੜੀ।
ਪਹਿਲਾਂ ਸਵਾਰੀਆਂ ਬੈਠ ਗਈਆਂ, ਫਿਰ ਸਵਾਰੀਆਂ ਨੂੰ ਥੱਲੇ ਉਤਾਰਤਾ। ਕਹਿੰਦਾ ਇਹ ਬੱਸ ਜਾਣੀ ਨਹੀਂ ਹੈਗੀ। ਫਿਰ ਬਾਅਦ ਵਿੱਚ ਸਵਾਰੀਆਂ ਬਿਠਾ ਲੀਆਂ। ਕਹਿੰਦੇ ਹੁਣ ਬਵੰਜਾ ਸੀਟਾਂ ਤੇ ਸਿਰਫ ਬਵੰਜਾ ਸਵਾਰੀਆਂ ਹੀ ਲੈ ਕੇ ਜਾ ਸਕਦੇ ਹਾਂ। ਤੁਹਾਨੂੰ ਦਿਖਾਉਣਾ।
ਉਹ ਫੈਕਟਰੀ ਵਾਲੇ ਸਵਾਰੀਆਂ ਸੀਗੀਆਂ, ਉਹ ਕਹਿੰਦੇ ਰੁਕ ਕੇ ਜਾਣੀ ਆ ਬੱਸ। ਫਿਰ ਜਦੀ ਜਾਣ ਵੀ ਲੱਗ ਵਿੱਚ ਸਵਾਰੀਆਂ ਬਿਠਾ ਲਈਆਂ।
ਹੁਣ ਨਵਾ ਰੂਲ ਆ ਗਿਆ।
ਆ ਵੀ ਰੋਡਵੇਜ਼ ਚੰਡੀਗੜ੍ਹ ਇਹ ਸਲੋ ਵਾਲੀ
ਕਹਿੰਦੇ ਆ ਵੀ ਬਵੰਜਾ ਸੀਟਾਂ ਤੇ ਬਵੰਜਾ ਸਵਾਰੀਆਂ ਹੀ ਬੈਠਣਗੀਆਂ, ਪਰ ਉਹ ਸਵਾਰੀਆਂ ਹਨਾ ਬਹੁਤ ਜ਼ਿਆਦਾ ਕੰਡਕਟਰ ਨਾਲ ਲੜਦੀਆਂ ਪਈਆਂ ਸੀਗੀਆਂ। ਕਹਿੰਦੇ ਸਾਨੂੰ ਥੱਲੇ ਤਾਰਤਾ, ਫਿਰ ਦੂਜੀਆਂ ਸਵਾਰੀਆਂ ਬਿਠਾ ਲੀਆਂ।
ਹੈ।
ਤੇ ਲੇਕਿਨ ਜਦੋਂ ਅਸੀਂ ਪ੍ਰਾਈਵੇਟ ਬੱਸ 'ਚ ਆਏ, ਉਹ ਬਿਲਕੁਲ ਫੁੱਲ ਹੋ ਕੇ ਆਈ ਬੱਸ।
ਇਹ ਉੱਪਰ ਲਿਖਿਆ ਹੁੰਦਾ ਇੱਥੇ ਆ, ਇੱਥੇ ਨੰਬਰ ਲਿਖੇ ਹੁੰਦੇ ਆ ਵੀ ਇਹ ਬੱਸ ਇੰਨੇ ਨੰਬਰ ਤੇ ਜਾਊਗੀ, ਇਹ ਬੱਸ ਇੰਨੇ ਨੰਬਰ ਤੇ ਜਾਊਗੀ।
ਅਸੀਂ ਪ੍ਰਾਈਵੇਟ ਬੱਸ 'ਚ ਬਾਅਦ ਵਿੱਚ ਚੜ੍ਹੇ ਸੀਗੇ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ। ਪੂਰੇ ਛੇ ਵਜੇ ਬੱਸ ਵਿੱਚ ਬੈਠੇ ਸੀ ਤੇ ਤੁਹਾਨੂੰ ਦੱਸੂੰਗਾ ਕਿ ਚੰਡੀਗੜ੍ਹ ਕਿੰਨੇ ਵਜੇ ਪਹੁੰਚੇ।
ਡਬਲ ਵਾਲੀ ਪੁੱਤ ਨਾ ਇੰਡੀਆ ਚ ਘੱਟ ਆ, ਕਲਕੱਤੇ ਵਗੈਰਾ ਚ ਆ, ਆਪਣੇ ਲੁਧਿਆਣੇ ਨਹੀਂ ਹੈਗੀ। ਸਹਿਜ ਕਹਿੰਦੀ ਡਬਲ ਬੱਸਾਂ।
ਡਬਲ ਬੱਸਾਂ ਲੁਧਿਆਣੇ ਥੋੜੀ ਹੈਗੀਆਂ ਨੇ।
ਕਿਉਂ?
ਨਾਲੇ ਉਹ ਬੱਸ ਸਟੈਂਡ ਸਾਰਾ ਦੇਖ ਲਓ ਕਿੰਨਾ ਭਰਿਆ ਹੋਇਆ ਵਾ, ਬੱਸਾਂ ਹੀ ਬੱਸਾਂ ਨੇ।
ਅਗਰ ਉੱਪਰ ਵਾਲੇ ਪਾਰਟ ਬੈਠੂਗੀ ਡਬਲ ਉੱਪਰ ਵਾਲੇ।
ਉੱਪਰ ਵਾਲੇ ਪਾਸੇ ਡਬਲ ਵਾਲੀ ਹੈ ਹੀ ਨਹੀਂ ਗੀ ਇੱਥੇ।
ਨਹੀਂ ਹੈ।
ਚੱਲ ਜਿਹੜੀ ਮਿਲ ਗਈ ਨਾ ਉਹਦੇ ਵਿੱਚ ਹੀ ਬੈਠਦੇ ਆ ਆਪਾਂ, ਪ੍ਰਾਈਵੇਟ 'ਚ ਬੈਠਦੇ ਆ, ਠੀਕ ਆ?
ਓਕੇ, ਪਲਾਜ਼ੀ ਤੇ ਬੈਠੀ।
ਤੈਨੂੰ ਕੀ ਲਿੱਤਾ ਹੁਣ?
ਹੂੰ
ਕੀ ਆ?
ਬੇਕਰੀ ਕਹਿੰਦੇ ਆ।
ਦਾਲ।
ਦਾਲ।
ਹੂੰ, ਭੇਲਪੂਰੀ ਤਾਂ ਸਕੂਲ 'ਚ ਮਿਲਦੀ ਹੁੰਦੀ ਆ। ਇਹ ਕੀ ਆ? ਹੂੰ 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 ਦਾਲ ਹੀ ਆ, ਉਹਨੇ ਮਿਕਸ ਜੇ ਵੱਧ ਕਰਕੇ ਦੇਤੀ।
ਦਾਲ ਨਹੀਂ ਲੱਗ।
ਬੱਸ ਦੇ ਵਿੱਚ ਆਹੀ ਮਿਲਦਾ ਹੁੰਦਾ ਵਾ।
ਆਹਾ।
ਹਾਂ, ਦਾਲ ਥੋੜੀ ਪਾਈ, ਪਿਆਜ਼ ਤੇ ਪਕੌੜੀਆਂ ਜਿਹੀਆਂ ਪਾਤੀਆਂ। ਦੇਖ ਲਓ, ਆ ਦਾਲ ਦੇਖਦੀ ਆ ਵਿੱਚ ਵੀਹ ਵੀਹ ਰੁਪਏ ਦੀ।
ਇੱਕ ਕੋਲੀ ਵੀਹ ਰੁਪਏ, ਉਹ ਵੀ ਇੰਨੀ ਦੀ।
ਹੂੰ ਹੂੰ ਤੁਹਾਨੂੰ ਸਾਰਾ ਦੱਸੂੰਗਾ ਵੀ ਕਿੰਨੇ ਵਜੇ ਬੱਸ ਚੱਲੀ ਲੁਧਿਆਣੇ ਤੋਂ ਤੇ ਮੋਹਾਲੀ ਕਿੰਨੇ ਵਜੇ ਪਹੁੰਚੀ, ਸਾਰਾ ਟਾਈਮ ਦੱਸੂੰਗਾ, ਉਹ ਵੀ ਪ੍ਰਾਈਵੇਟ ਬੱਸ ਦਾ।
ਆ ਦੇਖੋ, ਪਾਪਾ ਨੇ ਵਾਚ ਵੀ ਪਾਈ ਹੋਈ ਆ।
ਹੂੰ।
ਅਸੀਂ ਪੂਰੇ ਛੇ ਵਜੇ ਲੁਧਿਆਣੇ ਬੱਸ ਸਟੈਂਡ ਤੋਂ ਚੱਲ ਪਏ ਸੀਗੇ। ਅੱਗੇ ਜਾ ਕੇ ਤੁਹਾਨੂੰ ਦੱਸਾਂਗੇ ਵੀ ਅਸੀਂ ਮੋਹਾਲੀ ਕਿੰਨੇ ਵਜੇ ਪਹੁੰਚੇ ਹਾਂ। ਉਸ ਤੋਂ ਬਾਅਦ ਅਸੀਂ ਮੋਹਾਲੀ ਪਹੁੰਚ ਗਏ, ਪੂਰੇ ਸਵਾ ਅੱਠ ਵਜੇ ਪਹੁੰਚੇ ਹਾਂ। ਫਰੈਂਡਸ ਨਾ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਵੀ ਉਹਦੇ ਨੂੰ ਹਿੱਲ ਲਾਈਟ ਹਿੱਲ ਲਾਈਟ ਹਿੱਲ ਲਾਈਟ ਜ਼ਰੂਰ ਕਰ ਦੇਣਾ।